ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਦੀ ਗੱਲ ਕਰਾਂਗੇ। ਅੱਜ 27 ਜੁਲਾਈ, ਉਸ ਤੋਂ ਬਾਅਦ 28, 29, 30, 31 ਜੁਲਾਈ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤੇ ਅੱਜ 27 ਜੁਲਾਈ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਕਿੱਥੇ ਕਿੱਥੇ ਮੀਂਹ ਹਨੇਰ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ। ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਪੰਜਾਬ, ਹਰਿਆਣਾ ਤੇ ਰਾਜਸਥਾਨ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਮਾਝਾ ਦੁਆਬਾ ਦੇ ਖੇਤਰ ਹੋ ਗਿਆ, ਜਲੰਧਰ, ਕਪੂਰਥਲਾ ਦੇ ਆਸ-ਪਾਸ ਖੇਤਰ, ਸਿਰਸਾ ਹੋ ਗਿਆ, ਉਸ ਤੋਂ ਬਾਅਦ ਕੁਛ ਆਪਾਂ ਗੱਲ ਕਰੀਏ ਪਟਿਆਲਾ ਜਾਂ ਮੋਹਾਲੀ, ਚੰਡੀਗੜ੍ਹ ਹੋ ਗਿਆ, ਪਾਣੀਪਤ, ਸੋਨੀਪਤ, ਕੈਥਲ, ਕਰਨਾਲ, ਅੰਬਾਲਾ, ਪੰਚਕੂਲਾ, ਜਮਨਾ ਨਗਰ, ਇਹਨਾਂ ਖੇਤਰਾਂ ਵਿੱਚ ਕੁਝ ਇਲਾਕਾ ਹਲਕੀ ਤੇ ਕੁਝ ਇਲਾਕਾ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਤੇ ਕੁਝ ਇਲਾਕਾ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ। ਤਾਂ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਮਾਝਾ ਦੁਆਬਾ ਦੇ ਖੇਤਰ ਹੋ ਗਏ, ਜਿਵੇਂ ਪਠਾਨਕੋਟ, ਗੁਰਦਾਸਪੁਰ, ਕੁਝ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ ਜਾਂ ਆਪਣੇ ਤਰਨਤਾਰਨ ਦੇ ਇਲਾਕੇ, ਅੰਮ੍ਰਿਤਸਰ ਹੋ ਗਿਆ, ਜਿਸ ਦੇ ਨਾਲ ਲੱਗਦੇ ਕੁਝ ਆਪਾਂ ਗੱਲ ਕਰੀਏ ਜਲੰਧਰ, ਕਪੂਰਥਲਾ ਦੇ ਇਲਾਕੇ ਹੋ ਗਏ, ਜਾਂ ਜੇਕਰ ਸਿਸਟਮ ਥੋੜ੍ਹਾ ਜਿਹਾ ਹੋਰ ਥੱਲੇ ਐਕਟਿਵ ਹੁੰਦਾ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, ਅਨੰਦਪੁਰ ਸਾਹਿਬ, ਇਹਨਾਂ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਹੈ। ਤਾਂ ਜੇਕਰ ਹੋਰ ਵੀ ਸਿਸਟਮ ਆਪਣਾ, ਠੀਕ ਹੈ, ਜ਼ੋਰ ਵਿਖਾਉਂਦਾ, ਯਾਨੀ ਕਿ ਇਸ ਵਿੱਚ ਜਿਹੜੇ 10-11 ਵਜੇ ਤੱਕ ਜ਼ਿਆਦਾ ਐਕਟਿਵ ਰਹਿਣ ਦੇ ਆਸਾਰ ਨੇ, ਉਸ ਤੋਂ ਸਿਸਟਮ ਕਮਜ਼ੋਰ ਪੈ ਜਾਂਦਾ, ਫਿਰ ਜਿਹੜਾ ਸਿਸਟਮ ਬਣਦੇ ਆਸਾਰ ਰਹਿੰਦੇ ਨੇ, ਜੋ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਸਿਸਟਮ ਫਿਰ ਤੋਂ ਨਵੇਂ ਜਿਹੜੇ ਸਿਸਟਮ ਬਣਨੇ ਸ਼ੁਰੂ ਹੋ ਜਾਂਦੇ ਨੇ। ਤਾਂ ਉਸ ਬਾਅਦ ਸਿਰਸਾ ਦੇ ਆਸ-ਪਾਸ ਵੀ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ। ਜੇਕਰ ਹੋਰ ਬੱਦਲਵਾਈ ਬਣਦੀ, ਸਿਰਸਾ ਦੇ ਨਾਲ ਲੱਗਦੇ ਕੁਝ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੀ, ਹਿਸਾਰ ਦੇ ਆਸ-ਪਾਸ ਖੇਤਰਾਂ ਵਿੱਚ ਵੀ। ਤਾਂ ਉਸ ਬਾਅਦ ਪਟਿਆਲਾ ਦੇ ਆਸ-ਪਾਸ ਖੇਤਰ ਹੋ ਗਏ ਜਾਂ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਹੋ ਗਿਆ ਜਾਂ ਸੋਨੀਪਤ ਹੋ ਗਿਆ, ਰੋਹਤਕ, ਪਾਣੀਪਤ, ਕੈਥਲ, ਕਰਨਾਲ, ਅੰਬਾਲਾ, ਆਪਣਾ ਜਮਨਾ ਨਗਰ ਹੋ ਗਿਆ, ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਪੰਜਾਬ ਦੇ ਮਾਝਾ ਦੁਆਬਾ ਦੇ ਕੁਝ ਪੱਛਮੀ ਖੇਤਰ, ਕੁਝ ਮੱਧ, ਕੁਝ ਪੂਰਬੀ ਪਹਾੜਾਂ ਦੇ ਨਾਲ ਲੱਗਦੇ ਖੇਤਰ ਜਾਂ ਪੂਰਬੀ ਆਪਣੇ ਚੰਡੀਗੜ੍ਹ, ਮੋਹਾਲੀ ਦੇ ਨਾਲ ਲੱਗਦੇ ਖੇਤਰ, ਪਟਿਆਲਾ, ਸੰਗਰੂਰ, ਇਸ ਦੇ ਆਸ-ਪਾਸ ਖੇਤਰਾਂ ਵਿੱਚ, ਸਿਰਸਾ, ਹਿਸਾਰ ਜਾਂ ਫਤਿਹਾਬਾਦ ਦੇ ਕੁਝ ਖੇਤਰਾਂ ਵਿੱਚ, ਚੂਰੂ ਦੇ ਆਸ-ਪਾਸ ਖੇਤਰਾਂ ਵਿੱਚ ਇਹਨਾਂ ਵਿੱਚ ਸੰਭਾਵਨਾ ਰਹੇ ਕਿਤੇ ਕਿਤੇ ਹਲਕਾ ਤੇ ਕੁਝ ਖੇਤਰਾਂ ਵਿੱਚ ਦਰਮਿਆਨੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ। ਕੁਝ ਹੋ ਸਕਦਾ ਇੱਕ ਅੱਧਾ ਭਾਗਾਂ ਥੋੜ੍ਹੇ ਬਹੁਤ ਖੇਤਰਾਂ ਵਿੱਚ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਅੱਜ 27 ਜੁਲਾਈ, ਉਸ ਤੋਂ ਬਾਅਦ 28, 29 ਤੇ 30 ਤੇ 31 ਜੁਲਾਈ, ਇਹ 4-5 ਦਿਨਾਂ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਗਈਆਂ। ਉਸ ਤੋਂ ਬਾਅਦ ਫਿਰ 1, 2, 3, 4, 5 ਅਗਸਤ ਦੇ ਦੌਰਾਨ ਹਲਚਲਾਂ ਵੇਖਣ ਨੂੰ ਮਿਲ ਗਈਆਂ, ਯਾਨੀ ਕਿ ਕਦੇ ਅੱਜ ਮੀਂਹ ਪੈ ਗਿਆ, ਕਦੇ ਕੱਲ੍ਹ ਮੀਂਹ ਪੈ ਗਿਆ, ਕਦੇ ਕਿੱਥੇ ਮੀਂਹ ਪੈ ਗਿਆ, ਕਦੇ ਕਿਹੜੇ ਇਲਾਕੇ ਵਿੱਚ ਮੀਂਹ ਪੈ ਗਿਆ, ਕਿੱਥੇ ਕਿਤੇ ਹਲਕਾ ਪੈ ਗਿਆ, ਦਰਮਿਆਨਾ ਪੈ ਗਿਆ, ਕਿਤੇ ਭਾਰੀ ਮੀਂਹ ਦੀ ਝੱਟ ਵੇਖ, ਕੁਝ ਇਲਾਕੇ ਖਾਲੀ ਰਹਿ ਗਏ। ਇਸ ਤਰ੍ਹਾਂ ਦਾ ਮੌਸਮ ਰਹੇਗਾ। ਪਰ ਆਪਾਂ ਗੱਲ ਕਰੀਏ 27, 28, 29, 30, 31 ਜੁਲਾਈ ਦੇ ਵਿਚਕਾਰ ਇੱਕ ਜਾਂ ਦੋ ਵਾਰ, ਠੀਕ ਹੈ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ 'ਚ ਮੀਂਹ ਦੇ ਆਸਾਰ ਨੇ। ਤਾਂ ਕੁਝ ਖੇਤਰ ਇਹੋ ਜਿਹੇ ਵੀ ਹੋਣਗੇ ਜਿੱਥੇ ਆਪਾਂ ਗੱਲ ਕਰੀਏ ਪੂਰੀਆਂ ਤਸੱਲੀਆਂ ਹੋਣਗੀਆਂ, ਠੀਕ ਹੈ, ਯਾਨੀ ਕਿ ਪੂਰੀ ਝੱਟ ਮੀਂਹ ਦੀ ਤਗੜੇ ਰੂਪ ਵਿੱਚ ਲੱਗਣ ਦੇ ਆਸਾਰ ਨੇ। ਕੁਝ ਥੋੜ੍ਹੇ ਬਹੁਤੇ ਜ਼ਿਲ੍ਹਿਆਂ ਵਿੱਚ, ਕੁਝ ਥੋੜ੍ਹੇ ਬਹੁਤੇ ਇਲਾਕੇ ਜਾਂ ਪਿੰਡਾਂ ਵਿੱਚ ਸੰਭਾਵਨਾ ਰਹੇਗੀ। ਕੁਝ ਕੁ ਖੇਤਰਾਂ ਵਿੱਚ, ਠੀਕ ਹੈ, ਜਿਹੜੇ ਵਧੀਆ ਜਿਹੜੇ ਮੀਂਹ ਪੈਣ ਦੇ ਆਸਾਰ, ਤਗੜੀ ਜਿਹੜੀ ਝੱਟ ਲੱਗ ਸਕਦੀ ਹੈ 31 ਜੁਲਾਈ ਦੇ ਵਿੱਚ, 27 ਤੋਂ ਲੈ ਕੇ 31 ਜੁਲਾਈ ਦੇ ਵਿੱਚ ਵਿੱਚ ਇੱਕ ਜਾਂ ਦੋ ਵਾਰ ਇਹੋ ਜਿਹੇ ਦਿਨ ਹੋਣਗੇ, ਠੀਕ ਹੈ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਨੇ, ਠੀਕ ਹੈ, ਤੇ ਕਈ ਖੇਤਰਾਂ ਵਿੱਚ ਆਪਾਂ ਗੱਲ ਕਰੀਏ ਹਲਕੇ ਮੀਂਹ ਤੇ ਕੁਝ ਖੇਤਰਾਂ ਵਿੱਚ ਦਰਮਿਆਨਾ ਤੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਧੀਆ ਮੀਂਹ, ਜਾਣੀ ਕਿ ਤਗੜੀ ਜਿਹੜੇ ਮੀਂਹ ਪੈਣ ਦੇ ਆਸਾਰ ਨੇ, ਤਗੜੀ ਜਿਹੜੀ ਝੱਟ ਲੱਗ ਸਕਦੀ। ਤੇ ਅੱਜ ਵੀ ਆਉਣ ਵਾਲੇ ਅਗਲੇ ਘੰਟਿਆਂ ਵਿੱਚ 27 ਨੂੰ ਆਪਾਂ ਗੱਲ ਕਰੀਏ, ਆਉਣ ਵਾਲੇ ਅਗਲੇ 4 ਤੋਂ 5 ਘੰਟਿਆਂ ਦੇ ਵਿੱਚ ਮਾਝਾ ਦੁਆਬਾ ਦੇ ਖੇਤਰ ਹੋ ਗਏ, ਕੁਝ ਪੱਛਮੀ ਜਿਹੜੇ ਮਾਝਾ ਦੁਆਬਾ ਦੇ ਨਾਲ ਲੱਗਦੇ ਖੇਤਰ ਹੋ ਗਏ, ਉਸ ਤੋਂ ਕੁਝ ਪੂਰਬੀ ਖੇਤਰ ਪਟਿਆਲਾ, ਸੰਗਰੂਰ, ਮੋਹਾਲੀ ਦੇ ਖੇਤਰ ਹੋ ਗਏ ਜਾਂ ਇਸ ਦੇ ਨਾਲ ਲੱਗਦੇ ਕੁਝ ਰੂਪਨਗਰ, ਅਨੰਦਪੁਰ ਸਾਹਿਬ ਦੇ ਇਲਾਕੇ, ਮਾਝਾ ਦੁਆਬਾ ਦੇ ਖੇਤਰ ਹੋ ਗਏ। ਉਸ ਤੋਂ ਬਾਅਦ ਪੱਛਮੀ ਖੇਤਰ ਫਿਰੋਜ਼ਪੁਰ ਹੋ ਗਿਆ, ਮੋਗਾ ਹੋ ਗਿਆ ਜਾਂ ਥੱਲੇ ਜੇਕਰ ਸਿਸਟਮ ਹੋਰ ਵੱਧਦਾ ਤੇ ਨਾਲ ਲੱਗਦੇ ਬਰਨਾਲਾ ਹੋ ਗਿਆ ਜਾਂ ਫਰੀਦਕੋਟ, ਮੁਕਤਸਰ ਦੇ ਕੁਝ ਭਾਗ, ਉਸ ਤੋਂ ਬਾਅਦ ਲੁਧਿਆਣਾ ਹੋ ਗਿਆ, ਇਸ ਦੇ ਨਾਲ ਮਲੇਰਕੋਟਲਾ ਦੇ ਇਲਾਕੇ, ਇਹਨਾਂ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤਾਂ ਠੀਕ ਹੈ, ਨਮੀ ਕਾਫੀ ਬਣੀ ਹੈ ਪੰਜਾਬ ਵਿੱਚ, ਕਿਸੇ ਵੀ ਇਲਾਕੇ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਸਕਦੀ, ਕਿਤੇ ਵੀ ਜਿਹੜੀ ਬੱਦਲਵਾਈ ਬਣ ਸਕਦੀ, ਨਵੇਂ ਜਿਹੜੇ ਸਿਸਟਮ ਬਣ ਸਕਦੇ ਨੇ, ਜਿਸ ਕਰਕੇ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ ਨੇ। ਤਾਂ ਫਿਲਹਾਲ ਇਹ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।